ਮੈਂ ਆਪਣੇ ਵਿਦਿਆਰਥੀਆਂ ਨੂੰ ਤੇ ਆਪਣੇ ਸਰੋਤਿਆਂ ਨੂੰ ਇੱਕ ਬੋਧ ਸਾਖੀ ਸੁਣਾਉਣੀ ਪਸੰਦ ਕਰਾਂਗਾ। ਪਿੰਡ ਦੇ ਦਲਿਤ ਜਵਾਨ ਮਹਾਤਮਾ ਬੁੱਧ ਕੋਲ ਬੇਨਤੀ ਕਰਨ ਗਏ, ਜੀ ਸਾਡੇ ਪਿੰਡ ਵੀ ਚਰਨ ਪਾਓ, ਉਪਦੇਸ਼ ਦਿਓ। ਬੇਨਤੀ ਮੰਨ ਲਈ, ਦਿਨ ਨਿਸ਼ਚਿਤ ਹੋ ਗਿਆ, ਦੁਪਹਿਰ ਤੋਂ ਪਹਿਲਾਂ ਪਹੁੰਚਾਂਗੇ, ਦੁਪਹਿਰ ਤੋਂ ਬਾਅਦ ਫਿਰ ਅਗਲੇ ਪਿੰਡ ਚਲੇ ਜਾਵਾਂਗੇ। ਜਿਸ ਦਿਨ ਆਉਣਾ ਸੀ, ਜਵਾਨਾਂ ਨੇ ਛਿੜਕਾਅ ਸ਼ੁਰੂ ਕਰ ਦਿੱਤਾ ਦਰਖਤ ਹੇਠ, ਝਾੜੂ ਫੇਰਨਾ ਸ਼ੁਰੂ ਕਰ ਦਿੱਤਾ, ਸਫਾਈਆਂ ਸ਼ੁਰੂ ਕਰ ਦਿੱਤੀਆਂ। ਪਿੰਡ ਦਾ ਪ੍ਰੋਹਤ ਉੱਧਰ ਦੀ ਲੰਘਿਆ, ਉਹ ਕਹਿੰਦਾ, ਮੁੰਡਿਓ ਇਹ ਕੀ ਸਮਾਗਮ ਹੈ ਤੁਹਾਡਾ, ਕੀ ਹੋ ਰਿਹਾ ਅੱਜ? ਮੁੰਡੇ ਕਹਿਣ ਲੱਗੇ, ਜੀ ਸਾਡੇ ਗੁਰੂ ਜੀ ਨੇ ਆਉਣਾ, ਅਸੀਂ ਉਹਨਾਂ ਦੀ ਤਿਆਰੀ ਕਰ ਰਹੇ ਹਾਂ ਸਵਾਗਤ ਦੀ। ਬ੍ਰਾਹਮਣ ਨੇ ਪੁੱਛਿਆ, ਕੌਣ ਹੈ ਤੁਹਾਡਾ ਗੁਰੂ? ਮੁੰਡਿਆਂ ਨੇ ਕਿਹਾ, ਜੀ ਤਥਾਗਤ ਗੌਤਮ ਸਿਧਾਰਥ। ਬ੍ਰਾਹਮਣ ਨੇ ਕਿਹਾ, ਅੱਛਾ ਉਹ ਬੇਵਕੂਫ, ਅਨਪੜ੍ਹ, ਵੇਦ ਨਿੰਦਕ, ਨਾਸਤਕ, ਉਹ ਬੇਵਕੂਫ ਆਊਗਾ ਅੱਜ ਇੱਥੇ? ਜੀ ਸਾਨੂੰ ਗੁੱਸਾ ਆ ਗਿਆ, ਅਸੀਂ ਉਹਨੂੰ ਕੁੱਟ ਦਿੱਤਾ। ਇਹ ਮਹਾਤਮਾ ਬੁੱਧ ਦੇ ਆਉਣ ਤੇ ਉਹਨਾਂ ਨੇ ਬੱਚਿਆਂ ਨੇ ਮਹਾਤਮਾ ਬੁੱਧ ਨੂੰ ਘਟਨਾ ਸੁਣਾਈ। ਜਦੋਂ ਮਹਾਤਮਾ ਬੁੱਧ ਆਏ ਨਾ, ਉਹਨਾਂ ਨੇ ਦੇਖਿਆ ਕਿ ਇਹਨਾਂ ਦੇ ਚਿਹਰਿਆਂ ਤੇ ਤਣਾਅ ਹੈ, ਕਾਰਨ ਪੁੱਛਿਆ, ਉਹਨਾਂ ਨੇ ਇਹ ਘਟਨਾ ਬਿਆਨ ਕੀਤੀ ਕਿ ਐਉਂ ਹੋਇਆ ਸੀ। ਮਹਾਤਮਾ ਬੁੱਧ ਨੇ ਕਿਹਾ ਕਿ ਬੱਚਿਓ ਇਹ ਕੰਮ ਤਾਂ ਤੁਸੀਂ ਚੰਗਾ ਨਹੀਂ ਕੀਤਾ। ਜਵਾਨ ਕਹਿੰਦੇ, ਜੀ ਸਾਡੀ ਤਾਂ ਹੱਦ ਤੱਕ ਹਰ ਰੋਜ਼ ਹੀ ਕਰਦਾ ਸੀ, ਤੁਹਾਨੂੰ ਗਾਲਾਂ ਦੇਵੇ ਸਾਡੀਆਂ ਅੱਖਾਂ ਦੇ ਸਾਹਮਣੇ, ਅਸੀਂ ਬਰਦਾਸ਼ਤ ਕਿਵੇਂ ਕਰਦੇ? ਮਹਾਤਮਾ ਬੁੱਧ ਨੇ ਕਿਹਾ, ਤੁਸੀਂ ਜੇ ਸ਼ਾਂਤ ਹੋ ਕੇ ਸੋਚਦੇ, ਬ੍ਰਾਹਮਣ ਨੇ ਗਲਤ ਗੱਲ ਕੋਈ ਨਹੀਂ ਆਖੀ ਸੀ। ਤੁਹਾਡਾ ਫਰਜ਼ ਬਣਦਾ ਸੀ ਇਹ ਕਹਿਣ ਦਾ ਕਿ ਪੰਡਤ ਜੀ ਅਸੀਂ ਤਾਂ ਤੁਹਾਨੂੰ ਗੁਰੂ ਮੰਨਣ ਲਈ ਤਿਆਰ ਸੀ, ਤੁਸੀਂ ਸਾਨੂੰ ਸ਼ੂਦਰ ਜਾਣ ਕੇ ਧੱਕ ਦਿੱਤਾ, ਤਿਰਸਕਾਰ ਦਿੱਤਾ, ਫੇਰ ਤੁਹਾਡੇ ਵੱਲੋਂ ਧੱਕਿਆਂ ਹੋਇਆਂ ਨੂੰ ਸਾਨੂੰ ਕੁਦਰਤ ਨੇ ਗੁਰੂ ਦੇ ਦਿੱਤਾ। ਬ੍ਰਾਹਮਣ ਨੇ ਸੱਚ ਕਿਹਾ ਸੀ, ਤੁਹਾਨੂੰ ਬ੍ਰਾਹਮਣ ਤੇ ਜ਼ਿਆਦਤੀ ਨਹੀਂ ਕਰਨੀ ਚਾਹੀਦੀ ਸੀ। ਜਵਾਨ ਕਹਿੰਦੇ, ਜੀ ਸਾਡੀ ਤਾਂ ਹੱਦ ਤੱਕ ਹਰ ਰੋਜ਼ ਹੀ ਕਰਦਾ ਸੀ, ਸਾਡੇ ਸਾਹਮਣੇ ਤੁਹਾਡੀ ਬੇਇੱਜ਼ਤੀ ਕਰੇ, ਤੁਹਾਨੂੰ ਗਾਲਾਂ ਦੇ, ਇਹ ਅਸੀਂ ਕਿਵੇਂ ਬਰਦਾਸ਼ਤ ਕਰਦੇ? ਬੁੱਧ ਨੇ ਕਿਹਾ, ਬੱਚਿਓ ਬ੍ਰਾਹਮਣ ਹੱਥੋਂ ਤੁਹਾਨੂੰ ਇਨਸਾਫ ਨਹੀਂ ਮਿਲਿਆ, ਮੈਨੂੰ ਇਸ ਗੱਲ ਦਾ ਦੁੱਖ ਹੈ, ਪਰ ਤੁਹਾਡੇ ਹੱਥੋਂ ਬ੍ਰਾਹਮਣ ਨੂੰ ਇਨਸਾਫ ਮਿਲੇ, ਮੈਂ ਤੁਹਾਨੂੰ ਇਸ ਯੋਗ ਕਰਨ ਆਇਆ, ਇਸ ਕਾਬਲ ਕਰਨ ਵਾਸਤੇ ਆਇਆ। ਬੱਚਿਓ ਜਦੋਂ ਤੁਸੀਂ ਕ੍ਰੋਧ ਕਰੋਗੇ, ਗੁੱਸੇ 'ਚ ਆਓਗੇ, ਤੁਹਾਡੇ ਹੱਥੋਂ ਇਨਸਾਫ ਕਰਨ ਦੀ ਤਾਕਤ ਜਾਂਦੀ ਰਹੇਗੀ। ਇਹ ਮੈਂ ਇਸ ਕਰਕੇ ਸਾਖੀ ਸੁਣਾਈ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਨੇ ਗੁਲਾਮ ਹਿੰਦੁਸਤਾਨ ਦੇ ਲੋਕਾਂ ਦੇ ਮਨਾਂ ਦੇ ਵਿੱਚ ਜ਼ਿੱਲਤ ਕੱਢ ਕੇ ਹਕੂਮਤ ਦੀ ਚਿਣਗ ਪੈਦਾ ਕੀਤੀ। ਦਸਮ ਪਾਤਸ਼ਾਹ ਨੇ ਜਦੋਂ ਖਾਲਸਾ ਪੰਥ ਸਾਜਿਆ, ਉਹਨਾਂ ਨੇ ਬਚਨ ਨਹੀਂ ਕੀਤਾ ਸੀ, ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਇਹ ਯਾਦ ਕरें ਹਮਰੀ ਗੁਰਿਆਈ। ਇਹ ਮਨੁੱਖਤਾ ਦੇ ਵਿੱਚ, ਸਿਵਲਾਈਜੇਸ਼ਨ ਦੇ ਵਿੱਚ ਇੱਕ ਨਵਾਂ ਇਨਕਲਾਬ ਤੇ ਇੱਕ ਨਵੀਂ ਚੇਂਜ ਹੈ ਜਿਹੜੀ ਗੁਰੂ ਜੀ ਦੀ ਕਿਰਪਾ ਸਦਕਾ ਹਾਸਲ ਹੋਈ ਸਾਨੂੰ। ਮੈਂ ਆਪਣੇ ਵਿਦਿਆਰਥੀਆਂ ਨੂੰ ਤੇ ਆਪਣੇ ਸਰੋਤਿਆਂ ਨੂੰ ਇੱਕ ਬੋਧ ਸਾਖੀ ਸੁਣਾਉਣੀ ਪਸੰਦ ਕਰਾਂਗਾ। ਪਿੰਡ ਦੇ ਦਲਿਤ ਜਵਾਨ ਮਹਾਤਮਾ ਬੁੱਧ ਕੋਲ ਬੇਨਤੀ ਕਰਨ ਗਏ, ਜੀ ਸਾਡੇ ਪਿੰਡ ਵੀ ਚਰਨ ਪਾਓ, ਉਪਦੇਸ਼ ਦਿਓ।
ਬੇਨਤੀ ਮੰਨ ਲਈ, ਦਿਨ ਨਿਸ਼ਚਿਤ ਹੋ ਗਿਆ, ਦੁਪਹਿਰ ਤੋਂ ਪਹਿਲਾਂ ਪਹੁੰਚਾਂਗੇ, ਦੁਪਹਿਰ ਤੋਂ ਬਾਅਦ ਫਿਰ ਅਗਲੇ ਪਿੰਡ ਚਲੇ ਜਾਵਾਂਗੇ। ਜਿਸ ਦਿਨ ਆਉਣਾ ਸੀ, ਜਵਾਨਾਂ ਨੇ ਛਿੜਕਾਅ ਸ਼ੁਰੂ ਕਰ ਦਿੱਤਾ ਦਰਖਤ ਹੇਠ, ਝਾੜੂ ਫੇਰਨਾ ਸ਼ੁਰੂ ਕਰ ਦਿੱਤਾ, ਸਫਾਈਆਂ ਸ਼ੁਰੂ ਕਰ ਦਿੱਤੀਆਂ। ਪਿੰਡ ਦਾ ਪ੍ਰੋਹਤ ਉੱਧਰ ਦੀ ਲੰਘਿਆ, ਉਹ ਕਹਿੰਦਾ, ਮੁੰਡਿਓ ਇਹ ਕੀ ਸਮਾਗਮ ਹੈ ਤੁਹਾਡਾ, ਕੀ ਹੋ ਰਿਹਾ ਅੱਜ? ਮੁੰਡੇ ਕਹਿਣ ਲੱਗੇ, ਜੀ ਸਾਡੇ ਗੁਰੂ ਜੀ ਨੇ ਆਉਣਾ, ਅਸੀਂ ਉਹਨਾਂ ਦੀ ਤਿਆਰੀ ਕਰ ਰਹੇ ਹਾਂ ਸਵਾਗਤ ਦੀ। ਬ੍ਰਾਹਮਣ ਨੇ ਪੁੱਛਿਆ, ਕੌਣ ਹੈ ਤੁਹਾਡਾ ਗੁਰੂ? ਮੁੰਡਿਆਂ ਨੇ ਕਿਹਾ, ਜੀ ਤਥਾਗਤ ਗੌਤਮ ਸਿਧਾਰਥ। ਬ੍ਰਾਹਮਣ ਨੇ ਕਿਹਾ, ਅੱਛਾ, ਉਹ ਬੇਵਕੂਫ, ਅਨਪੜ੍ਹ, ਵੇਦ ਨਿੰਦਕ, ਨਾਸਤਕ, ਉਹ ਬੇਵਕੂਫ ਆਊਗਾ ਅੱਜ ਇੱਥੇ? ਜੀ ਸਾਨੂੰ ਗੁੱਸਾ ਆ ਗਿਆ, ਅਸੀਂ ਉਹਨੂੰ ਕੁੱਟ ਦਿੱਤਾ। ਇਹ ਮਹਾਤਮਾ ਬੁੱਧ ਦੇ ਆਉਣ ਤੇ ਉਹਨਾਂ ਨੇ ਬੱਚਿਆਂ ਨੇ ਮਹਾਤਮਾ ਬੁੱਧ ਨੂੰ ਘਟਨਾ ਸੁਣਾਈ। ਜਦੋਂ ਮਹਾਤਮਾ ਬੁੱਧ ਆਏ ਨਾ, ਉਹਨਾਂ ਨੇ ਦੇਖਿਆ ਕਿ ਇਹਨਾਂ ਦੇ ਚਿਹਰਿਆਂ ਤੇ ਤਣਾਅ ਹੈ, ਕਾਰਨ ਪੁੱਛਿਆ, ਉਹਨਾਂ ਨੇ ਇਹ ਘਟਨਾ ਬਿਆਨ ਕੀਤੀ ਕਿ ਐਉਂ ਹੋਇਆ ਸੀ। ਮਹਾਤਮਾ ਬੁੱਧ ਨੇ ਕਿਹਾ ਕਿ ਬੱਚਿਓ, ਇਹ ਕੰਮ ਤਾਂ ਤੁਸੀਂ ਚੰਗਾ ਨਹੀਂ ਕੀਤਾ। ਜਵਾਨ ਕਹਿੰਦੇ, ਜੀ ਸਾਡੀ ਤਾਂ ਹੱਦ ਤੱਕ ਹਰ ਰੋਜ਼ ਹੀ ਕਰਦਾ ਸੀ, ਤੁਹਾਨੂੰ ਗਾਲਾਂ ਦੇਵੇ ਸਾਡੀਆਂ ਅੱਖਾਂ ਦੇ ਸਾਹਮਣੇ, ਅਸੀਂ ਬਰਦਾਸ਼ਤ ਕਿਵੇਂ ਕਰਦੇ? ਮਹਾਤਮਾ ਬੁੱਧ ਨੇ ਕਿਹਾ, ਤੁਸੀਂ ਜੇ ਸ਼ਾਂਤ ਹੋ ਕੇ ਸੋਚਦੇ, ਬ੍ਰਾਹਮਣ ਨੇ ਗਲਤ ਗੱਲ ਕੋਈ ਨਹੀਂ ਆਖੀ ਸੀ। ਤੁਹਾਡਾ ਫਰਜ਼ ਬਣਦਾ ਸੀ ਇਹ ਕਹਿਣ ਦਾ ਕਿ ਪੰਡਤ ਜੀ, ਅਸੀਂ ਤਾਂ ਤੁਹਾਨੂੰ ਗੁਰੂ ਮੰਨਣ ਲਈ ਤਿਆਰ ਸੀ, ਤੁਸੀਂ ਸਾਨੂੰ ਸ਼ੂਦਰ ਜਾਣ ਕੇ ਧੱਕ ਦਿੱਤਾ, ਤਿਰਸਕਾਰ ਦਿੱਤਾ, ਫੇਰ ਤੁਹਾਡੇ ਵੱਲੋਂ ਧੱਕਿਆਂ ਹੋਇਆਂ ਨੂੰ ਸਾਨੂੰ ਕੁਦਰਤ ਨੇ ਗੁਰੂ ਦੇ ਦਿੱਤਾ। ਬ੍ਰਾਹਮਣ ਨੇ ਸੱਚ ਕਿਹਾ ਸੀ, ਤੁਹਾਨੂੰ ਬ੍ਰਾਹਮਣ ਤੇ ਜ਼ਿਆਦਤੀ ਨਹੀਂ ਕਰਨੀ ਚਾਹੀਦੀ ਸੀ। ਜਵਾਨ ਕਹਿੰਦੇ, ਜੀ ਸਾਡੀ ਤਾਂ ਹੱਦ ਤੱਕ ਹਰ ਰੋਜ਼ ਹੀ ਕਰਦਾ ਸੀ, ਸਾਡੇ ਸਾਹਮਣੇ ਤੁਹਾਡੀ ਬੇਇੱਜ਼ਤੀ ਕਰੇ, ਤੁਹਾਨੂੰ ਗਾਲਾਂ ਦੇ, ਇਹ ਅਸੀਂ ਕਿਵੇਂ ਬਰਦਾਸ਼ਤ ਕਰਦੇ? ਬੁੱਧ ਨੇ ਕਿਹਾ, ਬੱਚਿਓ, ਬ੍ਰਾਹਮਣ ਹੱਥੋਂ ਤੁਹਾਨੂੰ ਇਨਸਾਫ ਨਹੀਂ ਮਿਲਿਆ, ਮੈਨੂੰ ਇਸ ਗੱਲ ਦਾ ਦੁੱਖ ਹੈ, ਪਰ ਤੁਹਾਡੇ ਹੱਥੋਂ ਬ੍ਰਾਹਮਣ ਨੂੰ ਇਨਸਾਫ ਮਿਲੇ, ਮੈਂ ਤੁਹਾਨੂੰ ਇਸ ਯੋਗ ਕਰਨ ਆਇਆ, ਇਸ ਕਾਬਲ ਕਰਨ ਵਾਸਤੇ ਆਇਆ। ਬੱਚਿਓ, ਜਦੋਂ ਤੁਸੀਂ ਕ੍ਰੋਧ ਕਰੋਗੇ, ਗੁੱਸੇ 'ਚ ਆਓਗੇ, ਤੁਹਾਡੇ ਹੱਥੋਂ ਇਨਸਾਫ ਕਰਨ ਦੀ ਤਾਕਤ ਜਾਂਦੀ ਰਹੇਗੀ। ਇਹ ਮੈਂ ਇਸ ਕਰਕੇ ਸਾਖੀ ਸੁਣਾਈ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਨੇ ਗੁਲਾਮ ਹਿੰਦੁਸਤਾਨ ਦੇ ਲੋਕਾਂ ਦੇ ਮਨਾਂ ਦੇ ਵਿੱਚ ਜ਼ਿੱਲਤ ਕੱਢ ਕੇ ਹਕੂਮਤ ਦੀ ਚਿਣਗ ਪੈਦਾ ਕੀਤੀ। ਦਸਮ ਪਾਤਸ਼ਾਹ ਨੇ ਜਦੋਂ ਖਾਲਸਾ ਪੰਥ ਸਾਜਿਆ, ਉਹਨਾਂ ਨੇ ਬਚਨ ਨਹੀਂ ਕੀਤਾ ਸੀ, ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਇਹ ਯਾਦ ਕरें ਹਮਰੀ ਗੁਰਿਆਈ। ਇਹ ਮਨੁੱਖਤਾ ਦੇ ਵਿੱਚ, ਸਿਵਲਾਈਜੇਸ਼ਨ ਦੇ ਵਿੱਚ ਇੱਕ ਨਵਾਂ ਇਨਕਲਾਬ ਤੇ ਇੱਕ ਨਵੀਂ ਚੇਂਜ ਹੈ, ਜਿਹੜੀ ਗੁਰੂ ਜੀ ਦੀ ਕਿਰਪਾ ਸਦਕਾ ਹਾਸਲ ਹੋਈ ਸਾਨੂੰ।